ਐਤਵਾਰ ਨੂੰ ਜਲਾਲਾਬਾਦ ਦੇ ਦੌਰੇ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਵਿਰੋਧੀ ਪੱਖ ਉੱਤੇ ਤੰਜ ਕੱਸਦਿਆਂ ਕਿਹਾ ਹੈ ਕਿ ਭਗਵੰਤ ਮਾਨ ਸ਼ਰਾਬੀ ਹੈ, ਜੋ ਕਿ ਗੁਰੂ ਘਰ ਵਿੱਚ ਵੀ ਸ਼ਰਾਬ ਪੀ ਕੇ ਦਾਖਲ ਹੋ ਜਾਂਦਾ ਹੈ, ਉਹ ਇਲਾਕੇ ਦੇ ਲੋਕਾਂ ਵਿੱਚ ਕੀ ਸੇਵਾ ਭਾਵ ਨਿਭਾਵੇਗਾ। ਉੱਥੇ ਹੀ ਕਾਂਗਰਸ ਉੱਤੇ ਬੋਲਦਿਆਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਤਰ੍ਹਾਂ ਕੈਪਟਨ ਨੇ ਵੀ ਕਿਹਾ ਸੀ ਕਿ ਡਾਂਗ ਚੁੱਕ ਲਵੋ, ਪਰ ਅਕਾਲੀ ਦਲ ਦੇ ਬਹਾਦਰ ਸੂਰਮਿਆਂ ਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ।
ਕਾਂਗਰਸ ਦਾ ਤਾਂ ਪਤਾ ਨਹੀਂ ਕਿਹੜਾ ਉਮੀਦਵਾਰ ਆਊਗਾ, ਆਊਗਾ ਵੀ ਨਹੀਂ ਆਊਗਾ, ਪਤਾ ਨਹੀਂ ਕੀ ਉਹਤੇ ਲੜਾਈ ਚੜੀ ਜਾਂਦੀ ਹੈ। ਅੱਛਾ, ਉਹ ਭਗਵੰਤ ਤਾਂ ਤੁਰਿਆ ਫਿਰਦਾ। ਮੈਂ ਕਹਿੰਦਾ ਜਿਹੜਾ ਬੰਦਾ ਗੁਰੂ ਘਰ ਸ਼ਰਾਬ ਪੀ ਕੇ, ਉਹ 24 ਘੰਟੇ ਡੱਕਿਆ ਹੀ ਰਹਿੰਦਾ ਹੈ। ਪਾਰਲੀਮੈਂਟ 'ਚ ਭੇਜਿਆ ਉਹਨੂੰ, ਪਾਰਲੀਮੈਂਟ 'ਚ ਪਾਰਲੀਮੈਂਟ ਮੈਂਬਰਾਂ ਨੇ ਉਹਨੂੰ ਕੱਢਿਆ ਬਾਹਰ, ਕਿਉਂਕਿ ਸ਼ਰਾਬ ਨਾਲ ਡੱਕਿਆ ਰਹਿੰਦਾ ਹੈ। ਜਿਹੜਾ ਬੰਦਾ ਦਰਬਾਰ ਸਾਹਿਬ ਸ਼ਰਾਬ ਪੀ ਕੇ ਜਾ ਸਕਦਾ ਹੈ, ਤਖਤ ਸ੍ਰੀ ਦਮਦਮਾ ਸਾਹਿਬ ਸ਼ਰਾਬ ਪੀ ਕੇ ਚਲੇ ਜਾਂਦਾ, ਜਿਹਨੂੰ ਪਤਾ ਹੀ ਨਹੀਂ, ਕਦੇ ਚੁਟਕਲੇ ਸੁਣਾ ਕੇ ਲੋਕਾਂ ਦੀ ਸੜਕਾਂ ਨਹੀਂ ਬਣਦੀਆਂ। ਰੋੜਿਆਂ ਨਾਲ ਬਣਾ ਲੈ। ਕੈਪਟਨ ਵੀ ਕਹਿੰਦਾ ਸੀ ਡਾਂਗ ਚੱਕ ਲੋ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਅਕਾਲੀ ਦਲ ਦੇ ਬਹਾਦਰ ਸੂਰਮਿਆਂ ਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ। ਟੋਪੀ ਵਾਲੇ ਕਿੱਥੇ ਕਰ ਲੈਣਗੇ? ਇਸ ਕਰਕੇ ਮੈਂ ਕਹਿੰਦਾ ਹੁਣ ਆਹ ਜੰਗ ਤੁਸੀਂ ਲੜਨੀ ਹੈ, ਲੜੋਗੇ ਮੇਰੀ ਲੜਾਈ ਪੱਕੀ? ਹੱਥ ਖੜੇ ਕਰਕੇ ਦੱਸੋ।